ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜ਼ਮੀਨੀ ਵਿਵਾਦ ਨੂੰ ਲੈ ਕੇ ਤਾਬੜਤੋੜ ਹੈ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਤਕਰੀਬਨ ਪੰਦਰਾਂ ਤੋਂ ਸੋਲਾਂ ਰਾਉਂਡ ਫਾਇਰ ਕੀਤੇ ਜਾਂਦੇ ਨੇ ਤੇ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ ਹੈ। ਤਾਂ ਮਾਮਲਾ ਲੁਧਿਆਣਾ ਦੇ ਭਾਮੀਆਂ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਪਲਾਟ ਦੀ ਜ਼ਮੀਨ ਨੂੰ ਲੈ ਕੇ ਲੜਾਈ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਪੁਰਾਣੀ ਰੰਜਿਸ਼ ਹੁੰਦੀ ਹੈ ਔਰ ਉਸ ਦੇ ਤਹਿਤ ਅਣਪਛਾਤਿਆਂ ਦੇ ਵੱਲੋਂ ਕਹਿ ਸਕਦੇ ਆ ਕਿ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ। ਪੰਦਰਾਂ ਤੋਂ ਸੋਲਾਂ ਦੇ ਤਕਰੀਬ ਨੇ ਜਿਹੜੇ ਰਾਉਂਡ ਫਾਇਰ ਕੀਤੇ ਜਾਂਦੇ ਨੇ। ਤਾਂ ਇਸ ਦੇ ਨਾਲ ਤੁਹਾਨੂੰ ਇਹ ਜ਼ਰੂਰ ਦੱਸ ਦਿੰਨੇ ਆ ਕਿ ਏਡੀਸੀਪੀ ਪ੍ਰਭਜੋਤ ਨੇ ਕਿਹਾ ਕਿ ਮਾਮਲੇ ਦੀ ਹੈ ਜਿਹੜੀ ਜਾਂਚ ਕੀਤੀ ਜਾਂਦੀ ਹੈ ਤੇ ਪੁਲਿਸ ਨੇ ਜਿਹੜਾ ਇੱਕ ਜਣੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਇੱਕ ਧਿਰ ਨੇ ਲਗਾਏ ਦੂਸਰੇ ਧਿਰ ਦੇ ਉੱਤੇ ਗੋਲੀਆਂ ਚਲਾਉਣ ਦੇ ਆਰੋਪ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਤਿੰਨ ਥਾਣਿਆਂ ਦੀ ਜਿਹੜੀ ਪੁਲਿਸ ਹੈ, ਤਿੰਨ ਥਾਣੇ ਦੀ ਜਿਹੜੀ ਪੁਲਿਸ ਫੋਰਸ ਹੈ ਉਹ ਵੀ ਮੌਕੇ ਤੇ ਪਹੁੰਚੀ ਹੈ ਤੇ ਇੱਕ ਵਿਅਕਤੀ ਹੈ ਜਿਹੜਾ ਇਸ ਗੋਲੀਬਾਰੀ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਹਸਪਤਾਲ ਦੇ ਵਿੱਚ ਉਸ ਨੂੰ ਭਰਤੀ ਕਰਵਾਇਆ ਜਾਂਦਾ। ਪਰ ਇਸ ਦੇ ਨਾਲ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ ਕਿ ਚਾਰ ਲੋਕਾਂ ਨੂੰ ਹੈ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਉਹਨਾਂ ਦੀ ਵੀ ਸੁਣ ਲੈਂਦੇ ਆ।
ਕੈਮਰੇ ਲਾ ਕੇ ਆਪਣਾ ਨਾਮ ਲਿਖਾਇਆ ਇਹਨਾਂ ਨੇ, ਪਿੱਛੇ ਪੱਗ ਲਾਈ ਹੈ ਮੇਰੀ। ਉਹਦਾ ਅਠਾਈ ਨੰਬਰ ਮੁਕੱਦਮਾ ਹੁਣ ਦਰਜ ਹੋਇਆ, ਜਿਹਦੇ 'ਚ ਕਿ ਮਹਿੰਦਰ ਕੌਰ ਵੀ ਨਾਲ ਹੈਗੇ ਆ। ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ, ਵੱਖਰਾ ਸਟੇ ਹੈ। ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਨੇ ਆਪਣਾ ਨਾਮ ਲਿਖਿਆ ਕੰਧਾਂ ਤੇ, ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ।
ਲੇਕਿਨ ਵਕੀਲ ਸਾਹਿਬ, ਪਹਿਲੇ ਵੀ ਇੱਕ ਪੰਗਾ ਪਿਆ ਸੀਗਾ, ਉਦੋਂ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਸੱਦੀ ਸੀਗੀ। ਇਹ ਉਹੀ ਪਾਰਟੀ ਜਿਹੜੀ ਪਹਿਲੇ ਵੀ ਅੰਦਰ ਵੜੀ ਸੀ?
ਹਾਂਜੀ ਹਾਂਜੀ, ਉਹੀ ਵਾਲੀ ਹੈ ਜੀ। ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿਕਮੇ ਨੂੰ ਚਿੱਠੀ ਲਿਖੀ, ਇਹਦੀ ਨਿ- ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ। ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਦੁਆਰਾ ਜਿਹੜਾ ਇੱਕ ਪਰਚਾ ਹੋਇਆ। ਪਹਿਲਾਂ ਇਹਨਾਂ ਦੇ ਤਿੰਨ ਸੌ ਬਾਈ ਨੰਬਰ ਮੁਕੱਦਮਾ ਸਫੈਦੇ ਚੋਰੀ ਦਾ ਵੀ ਹੈ, ਜਿਹੜਾ ਸੁਖਮਿੰਦਰ ਔਰ ਜਸਪ੍ਰੀਤ ਹੈ, ਇਹਨਾਂ ਦੇ ਇੱਕ ਦੋ ਸੌ ਸਤੱਤਰ ਨੰਬਰ ਪਹਿਲਾਂ ਵੀ ਮੁਕੱਦਮਾ, ਉਹਦੇ ਚ ਉਹਨਾਂ ਦੀ ਜ਼ਮਾਨਤਾਂ ਵੀ।
ਲੇਕਿਨ ਹੁਣ ਕਿੰਨੇ ਕੁ ਰਾਉਂਡ ਫਾਇਰ ਕੀਤੇ ਗਏ ਨੇ ਵਕੀਲ ਸਾਹਿਬ?
ਘੱਟੋ ਘੱਟ ਤਾਂ ਪੰਦਰਾਂ ਤੋਂ ਸਤਾਰਾਂ ਤਾਂ ਮੈਂ ਸੁਣ ਗਿਆ। ਮੈਂ ਆਪਣੀ ਜਾਨ ਬਚਾ ਕੇ ਉਧਰੋਂ ਕੰਧ ਟੱਪ ਕੇ ਅਹ, ਗਿਆ। ਹੁਣ ਹੁਣ ਇਹ ਮੇਰੀ ਗੱਡੀ ਅੰਦਰ ਖੜੀ ਹੈ। ਹਾਂ।
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਦੱਸਿਆ ਜਾ ਰਿਹਾ ਕਿ ਦਸ ਤੋਂ ਬਾਰਾਂ ਰਾਉਂਡ ਫਾਇਰ ਹੋਏ, ਕੋਈ ਇਦਾਂ ਦੀ ਗੱਲ ਆਈ ਸਾਹਮਣੇ?
ਦਸ ਤੋਂ ਬਾਰਾਂ ਰਾਉਂਡ ਕੋਈ ਫਾਇਰ ਵਾਲੀ ਗੱਲ ਨਹੀਂ ਹੈਗੀ। ਹਜੇ ਮੌਕੇ ਤੇ ਤਸਦੀਕ ਕਰਾਂਗੇ, ਫੇਰ ਹੀ ਕੋਈ ਦੱਸ।
ਸਰ, ਇੰਜਰਡ ਵੀ ਕੋਈ ਹੋਇਆ ਹੈ? ਕੋਈ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਇਆ ਕਿਸੇ ਨੂੰ?
ਹਾਂ, ਇੱਕ ਬੰਦੇ ਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪੀਟਲ ਇਮੀਡੀਏਟਲੀ ਫਸਟ ਏਡ ਲਈ ਭੇਜਿਆ।
ਉਹਦੇ ਗੋਲੀ ਲੱਗੀ ਸਰ?
ਨਹੀਂ, ਗੋਲੀ ਨਹੀਂ ਲੱਗੀ। ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਗੋਲੀ ਵਾਲੀ ਜਿਹੜੀ ਹਜੇ ਗੱਲ ਕੋਈ ਨਹੀਂ ਹੈਗੀ।
ਨਹੀਂ,
ਸਰ, ਕਾਰਨ ਕੀ ਹੈ ਜੋ ਵਿਵਾਦ ਹੋਇਆ, ਕਾਰਨ ਕੀ ਹੈ?
ਵਿਵਾਦ ਦੋ ਪਾਰਟੀਆਂ ਹੈਗੀਆਂ ਜਿਹੜੇ ਆਪੋ ਆਪਣੀਆਂ ਜਿਹੜੀਆਂ ਹੈਗੀਆਂ, ਆਲਰੇਡੀ ਮੈਟਰ ਜਿਹੜਾ ਕੋਰਟ ਦੇ ਵਿੱਚ ਸਬਜੂਡਾਈਜ਼ ਹੈਗਾ, ਆਪਣਾ ਆਪਣਾ ਜ਼ਮੀਨ ਜੇ ਜਿਹੜਾ ਹੈਗਾ ਕਰਾਂਦੀਆਂ ਦੋਵਾਂ ਜਿਹੜੀਆਂ ਹੈਗੀਆਂ ਨਾਲ ਨਾਲ ਹੀ ਆ।
ਜ਼ਮੀਨ ਦਾ ਵਿਵਾਦ?
ਤੁਸੀਂ ਜਿੱਥੇ ਖੜੇ ਹੈਗੇ ਹੋ, ਇਸ ਪਾਰਟੀ ਇਹ ਇਹ ਪਾਰਟੀ ਕਹਿ ਰਹੀ ਹੈ, ਦੋ- ਨਾਲ ਦਾ ਜਿਹੜਾ ਦੂਸ ਦੋ ਪਾਰਟ ਜਿਹੜੀ ਬੀ ਪਾਰਟੀ ਹੈ ਉਹ ਕਹਿ ਰਹੀ ਹੈ, ਉਹਨੂੰ ਲੈ ਕੇ ਇਹਨਾਂ ਦਾ ਤਕਰਾਰਬਾਜ਼ੀ ਹੋਈ ਹੈ, ਲੜਾਈ ਹੋਈ ਹੈ।
ਸਰ, ਇਹਦੇ ਵਿੱਚ ਰਾਉਂਡ ਅਪ ਵੀ ਕੀਤਾ ਗਿਆ ਦੋ ਜਣਿਆਂ ਨੂੰ?
ਦੇਖੋ, ਉਹ ਮੇਰੇ ਪਾਰਟ ਆਫ ਇਨਵੈਸਟੀਗੇਸ਼ਨ ਆ, ਮੈਂ ਤੁਹਾਨੂੰ ਹਜੇ ਨਹੀਂ ਦੱਸ
ਲੇਕਿਨ ਸਰ, ਵਿਕ ਸਾਹਿਬ, ਇਹਦੇ ਵਿੱਚ ਜਿੱਦਾਂ ਬਾਹਰ ਜਿਹੜੇ ਬੰਦੇ ਆਏ ਸੀਗੇ, ਜਿੱਦਾਂ ਇੱਕ ਵਕੀਲ ਆਪਣੇ ਵੱਲੋਂ ਉਹ ਉਹ ਕਹਿ ਰਹੇ ਨੇ, ਉਹ ਕਹਿੰਦੇ ਮੈਂ ਅੰਦਰ ਬੈਠਾ ਸੀਗਾ ਤੇ ਸਿੱਧਾ ਮੇਰੇ ਤੇ ਦਸ ਤੋਂ ਬਾਰਾਂ ਰਾਉਂਡ ਫਾਇਰ ਕੀਤਾ।
ਦੇਖੋ, ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ, ਚੀਜ਼ਾਂ ਵੈਰੀਫਾਈ ਕਰਕੇ ਜੋ ਸਹੀ ਹੋਊਗਾ ਮੈਂ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗਾ। Thank you.
ਪਹਿਲੋਂ।
ਮਤਲਬ
ਦੇਖੋ, ਮੈਂ ਫਿਰ ਤੁਹਾਨੂੰ ਇਹੀ ਕਹਿ ਰਿਹਾ, initial stage ਹੈ, part of investigation initially stage ਹੈਗੀ ਹੈ, ਮੈਂ ਕੁਝ ਨਹੀਂ ਕਹਿ ਰਿਹਾ।
Part of investigation
Thank you.
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ।
ਹੈ ਬਾਈ ਜੀ, ਜਿਹੜੇ ਬੋਲਦੇ ਵੀ
ਇਹ ਉਹਨਾਂ ਇਹ ਉਹਨਾਂ ਦੇ ਬੰਦੇ ਜੀ।
ਅੱਛਾ, ਠੀਕ।
ਅੱਛਾ।
ਹਾਂਜੀ ਹਾਂਜੀ।
ਸਰ, ਕੀ-
ਦੇਖ ਲਓ, ਤੁਹਾਡੇ ਸਾਹਮਣੇ ਸ਼ਰੇਆਮ ਧਮਕੀ ਦੇ ਕੇ ਗਿਆ ਵੀ ਅੰਦਰ ਵੜ ਕੇ ਦਿਖਾ।
ਨਹੀਂ, ਨਹੀਂ, ਇਹਨਾਂ ਦਾ ਨਾਮ- ਇਹਨਾਂ ਦਾ ਨਹੀਂ, ਇਹਨਾਂ ਦਾ ਪਹਿਲਾਂ ਵੀ ਕੋਈ ਰੰਜਿਸ਼ ਵਗੈਰਾ ਹੈਗੀ?
ਸੁਨੀਲ ਇਹਨਾਂ ਦਾ ਨਾਮ। ਹਾਂ ਹਾਂ, ਇਹ ਪਹਿਲਾਂ ਦੀ ਇਹੀ ਹੈ, ਇਹੀ ਇਹੀ ਕਰਾ ਰਿਹਾ ਬਾਰ ਬਾਰ।
ਪਰ ਵਕੀਲ ਸਾਹਿਬ ਕਹਿ ਰਹੇ ਕਿ ਜਗ੍ਹਾ ਉਹਨਾਂ ਦੀ ਆ।
ਕੌਣ ਜੀ?
ਵਕੀਲ ਸਾਹਿਬ।
ਭਾਈ ਜੀ, ਡਾਕੂਮੈਂਟ ਦੇ ਉੱਤੇ ਡਿਮਾਂਡ ਹੈ ਨਾ, ਜਿਹਦੇ ਨਾਂ ਦੇ ਡਾਕੂਮੈਂਟ ਉਹਦੀ ਜ਼ਮੀਨ ਹੈ ਜੀ।
ਅੱਛਾ ਜੀ।
ਹਾਂਜੀ, ਕਹਿਣ ਨਾਲ ਨਹੀਂ ਹੋਣਾ। ਮੈਂ ਕਹਿ ਦੂੰਗਾ ਜੀ ਮੇਰੀ ਜ਼ਮੀਨ ਹੈ, ਕਹਿਣ ਨਾਲ ਨਹੀਂ ਹੋਣਾ।
ਠੀਕ।
ਜਿਹਦੇ ਡਾਕੂਮੈਂਟ ਉਹਦੀ ਜ਼ਮੀਨ ਹੈ ਜੀ।
ਤੇ ਰਾਉਂਡ ਕਿੰਨੇ ਕੁ ਫਾਇਰ ਹੋ ਗਏ ਇੱਥੇ?
ਕਈ ਤੇ ਜਾਣਾ ਦਸ ਬਾਰਾਂ ਫੈਲ ਹੋਏ ਆ ਜੀ।
ਨਹੀਂ, ਜਦੋਂ ਦਸ ਇੱਕ ਇੱਕ ਪੜਾਈ ਸਰ ਲਾਈ ਰੱਖੋ। ਜਿਹੜੇ ਦਸ ਬਾਰਾਂ ਜਿਹੜੇ ਰਾਉਂਡ ਫਾਇਰ ਹੋਈ ਆ, ਫਿਰ ਤੁਸੀਂ ਕਿੱਥੇ ਭੱਜੇ ਸੀਗੇ?
ਅਸੀਂ ਨਾ ਉੱਧਰ ਨੂੰ ਭੱਜ ਕੇ, ਪਰੇ ਨੂੰ ਭੱਜ ਗਏ।
ਪਰੇ ਨੂੰ ਭੱਜ ਗਏ?
ਹਾਂਜੀ, ਹਾਂਜੀ।
ਕਿ ਫਿਰ ਵਕੀਲ ਸਾਹਿਬ ਵੀ ਨਾਲ, ਤੁਸੀਂ ਅੰਦਰ ਕਿੰਨੇ ਬੰਦੇ, ਜਦੋਂ ਫਾਇਰ ਹੋਈ ਕਿੰਨੇ ਕੁ ਬੰਦੇ ਸੀਗੇ ਤੁਸੀਂ ਅੰਦਰ?
ਅਸੀਂ ਚਾਰ ਬੰਦੇ ਸੀ।
ਚਾਰੋਂ ਬੰਦੇ ਨੇ ਜਾਨ, ਚਾਰਾਂ ਚੋਂ ਇੱਕ ਬੰਦੇ ਨੂੰ ਲੱਗੀ ਗੋਲੀ?
ਇੱਕ ਬੰਦੇ ਨੂੰ ਲੱਗੀ।
ਉਹ ਜੇਰੇ ਇਲਾਜ ਗਿਆ ਕਿੱਥੇ ਹੈ ਕੀ ਇੱਥੇ?
ਪਤਾ ਨਹੀਂ, ਅਸੀਂ ਭੱਜ ਗਏ ਤੇ ਉਹ ਸਾਡੇ ਤੋਂ ਪਿੱਛੇ ਰਹਿ ਗਏ।